ਤੁਸੀਂ ਦੇਖ ਰਹੇ ਹੋ Great Punjab TV ਤੇ ਮੈਂ ਅਭਿਸ਼ੇਕ ਜਲੋਟਾ। ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ Ludhiana ਦੇ ਫਿਰੋਜ਼ ਗਾਂਧੀ ਮਾਰਕੀਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਫਿਰੋਜ਼ ਗਾਂਧੀ ਮਾਰਕੀਟ ਦੇ ਵਿੱਚ I D F C first bank ਦੀ ਜਿਹੜੀ ਬ੍ਰਾਂਚ ਆ, ਉਸ ਦੇ ਜਿਹੜੀ ਬ੍ਰਾਂਚ ਦੀਆਂ ਚਾਰ ਮੰਜ਼ਲਾਂ ਦੇ ਵਿੱਚ ਅੱਗ ਲੱਗਣ ਦੀ ਖਬਰ ਸਾਹਮਣੇ ਆ ਰਹੀ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਬਿਲਡਿੰਗ ਨੂੰ ਜਿਹੜਾ ਹੈ ਅੱਗ ਲੱਗੀ ਹੈ ਤੇ ਆਰ ਐਸ ਟਾਵਰ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਇਹ ਬੈਂਕ ਮੌਜੂਦ ਹੈ। ਤੇ ਦੱਸ ਦਈਏ ਕਿ ਮੌਕੇ ਤੇ ਚਾਰ ਤੋਂ ਪੰਜ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚੀਆਂ ਸੀਗੀਆਂ, ਜਿਨ੍ਹਾਂ ਨੇ ਅੱਗ ਦੇ ਉੱਤੇ ਕਾਬੂ ਪਾਇਆ। ਗੱਲਬਾਤ ਕਰ ਲਾਂਗੇ, ਜਿਹੜੇ ਅ, ਮੌਕੇ ਤੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਸੀ, ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਬੈਂਕ ਦੇ ਅੱਗ ਲੱਗਣ ਦੇ ਕਾਰਨਾਂ ਦਾ ਕਾਰਨ ਨਹੀਂ ਪਤਾ ਲੱਗ ਸਕਿਆ ਕਿ ਕੀ ਕਾਰਨ ਸੀਗੇ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕੀ ਕੁਝ ਉਹਨਾਂ ਦਾ ਕਹਿਣਾ ਹੈ।
ਚਾਹੋਗੇ, ਜਿਹੜੀ ਫਿਰੋਜ਼ ਗਾਂਧੀ ਮਾਰਕੀਟ 'ਚ ਅੱਗ ਲੱਗੀ ਹੈ, ਕਿਹੜੀ ਜਗ੍ਹਾ ਲੱਗੀ ਹੈ, ਕਿੰਨੇ ਵਜੇ ਦਾ ਟਾਈਮ?
ਸਾਨੂੰ ਤਕਰੀਬਨ ਨੌ ਵਜੇ ਦੀ ਦਾ ਟਾਈਮ ਸੀ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਫਿਰੋਜ਼ ਗਾਂਧੀ ਮਾਰਕੀਟ ਜੋ ਹੈਗਾ ਆਰ ਐਸ ਟਾਵਰ ਦੇ ਕੋਲ ਅੱਗ ਲੱਗੀ ਆ, ਉਹਦੇ ਨਾਲ ਦੀ ਬਿਲਡਿੰਗ 'ਚ, ਤੇ ਅਸੀਂ ਤੁਰੰਤ ਮੌਕੇ ਤੇ ਤਿੰਨ ਗੱਡੀਆਂ ਮੌਕੇ ਤੇ ਲੈ ਕੇ ਆਏ ਆ ਤੇ ਅੱਗ ਨੂੰ ਜਲਦੀ ਤੋਂ ਜਲਦੀ ਕੰਟਰੋਲ ਕੀਤਾ ਜੀ।
ਸਰ, ਕਿਸ ਚੀਜ਼ ਨੂੰ ਅੱਗ ਲੱਗੀ ਹੈ?
ਅੱਗ ਬਾਹਰ ਬੋਰਡ ਜਿਹੜੇ ਮੇਨ ਇਹਨਾਂ ਦੇ ਫਾਇਰ ਦੇ ਬੋਰਡ ਆ ਜੀ, ਉਹਨਾਂ ਨੂੰ ਅੱਗ ਲੱਗੀ ਸੀ। ਉਸ ਤੋਂ ਬਾਅਦ, ਹਾਂਜੀ, ਬੈਂਕ ਵੀ ਨਾਲ ਹੀ ਆ ਜੀ।
ਬੈਂਕ ਹੈ?
ਤੇ ਉਸ ਤੋਂ ਬਾਅਦ ਨਾਲ ਇਹਨਾਂ ਦੇ ਸਟੋਰਾਂ 'ਚ ਵੀ ਅੰਦਰ ਲੱਗੀ ਸੀ ਥੋੜ੍ਹੀ ਬਹੁਤੀ, ਤੋਂ ਅਸੀਂ ਮੁੜ ਕੇ ਮੌਕੇ ਤੇ ਪਹੁੰਚ ਕੇ ਅੱਗ ਨੂੰ ਕੰਟਰੋਲ ਕਰ ਲਿਆ ਜੀ, ਬੁਝਾ ਦਿੱਤੀ।
ਕਿੰਨੇ ਮੰਜ਼ਿਲਾਂ ਲੱਗੀ?
ਤਕਰੀਬਨ ਅੱਧਾ ਪੌਣਾ ਘੰਟਾ ਲੱਗ ਗਿਆ ਜੀ।
ਨਹੀਂ, ਕਿੰਨੇ ਮੰਜ਼ਿਲ ਮੰਜ਼ਿਲ ਕਿੰਨੇ ਮੰਜ਼ਿਲ
ਕਿੰਨੀ ਮੰਜ਼ਿਲਾਂ ਨੂੰ ਅੱਗ ਸੀ?
ਮੰਜ਼ਲ
ਜਿਹੜੇ ਬੋਰਡ ਨੂੰ ਲੱਗੀ, ਕਿੰਨੇ ਮੰਜ਼ਿਲ ਨੂੰ?
ਪੰਜ ਛੇ ਮੰਜ਼ਲ ਸੀ ਜੀ ਇਹ। ਹਾਂਜੀ, ਬਚਾਈ ਹੈ ਜੀ।
ਬਚਾਓ? ਕਿੰਨੀ ਗੱਡੀਆਂ ਆਈਆਂ ਨੇ?
ਮੌਕੇ ਤੇ ਚਾਰ ਕੁ ਗੱਡੀਆਂ ਪਹੁੰਚ ਗਈਆਂ ਸੀ।
ਇੱਕ ਗੋਰਮਾ ਤੇ ਇੱਕ ਗੋਰਮਾ ਇਲੈਕਟ੍ਰੋਨਿਕਸ ਵਾਲਾ ਜਿਹੜਾ ਸਟੋਰ ਹੈ, ਗਰਾਊਂਡ ਫਲੋਰ, ਫਸਟ ਫਲੋਰ ਤੇ ਸੈਕੰਡ ਫਲੋਰ, ਤਿੰਨ ਚਾਰ ਪੰਜ ਫਲੋਰ ਹੈਗੇ ਨੇ ਆਈਡੀਐਫਸੀ ਬੈਂਕ, ਫਸਟ ਬੈਂਕ ਵਾਲਿਆਂ ਦੇ ਲੋਨ ਡਿਪਾਰਟਮੈਂਟ ਵਾਲਿਆਂ ਦੇ। ਇਹਨਾਂ ਸ਼ਾਰਟ ਸਰਕਟ ਹੋਣ ਕਰਕੇ ਸਾਢੇ ਅੱਠ ਵਜੇ ਅੱਗ ਲੱਗੀ।
ਸਰ ਹੁਣ
ਅੱਗ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਕੇ ਅੱਗ ਬੁਝ ਗਈ। ਹੁਣ ਅੰਦਰ ਜਾ ਕੇ ਦੇਖਦੇ ਹੁਣ ਕੀ ਹੁੰਦਾ।
ਸਰ, ਕੋਈ ਜਾਨੀ ਨੁਕਸਾਨ ਜਾਂ ਕੁਝ ਕੋਈ ਕਾਰਨਾਂ ਦਾ ਪਤਾ ਚੱਲ ਪਾਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਫਿਲਹਾਲ ਹਾਲੇ ਪੜਤਾਲ ਕਰ ਰਹੇ ਹਾਂ ਅਸੀਂ, ਦੇਖਦੇ ਹਾਂ।
ਅੱਗ ਤੇ ਕਾਬੂ ਹੈ ਜੀ?
ਅੱਗ ਤੇ ਕਾਬੂ ਹੈ ਜੀ, ਫਾਇਰ ਬ੍ਰਿਗੇਡ ਨੇ ਬੁਝਾ ਦਿੱਤੀ ਹੋਈ ਹੈ।
ਕਿੰਨੀਆਂ ਗੱਡੀਆਂ ਆ ਗਈਆਂ ਫਿਰ?
ਦੋ ਫਾਇਰ ਬ੍ਰਿਗੇਡ ਲੱਗੀ।
ਸਰ, ਕਿੰਨੇ ਵਜੇ ਲੱਗੀ ਅੱਗ ਜੀ ਸਰ?
ਸਾਢੇ ਕੁ ਅੱਠ ਵਜੇ।
ਇਹ ਕੋਈ ਬੈਂਕ ਬੂੰਕ ਵੀ?
ਆਈਡੀਐਫਸੀ ਫਸਟ ਬੈਂਕ ਆ, ਲੋਨ ਡਿਪਾਰਟਮੈਂਟ।
ਠੀਕ।
ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਕਿਹਾ ਕਿ ਇਹ ਜਿਹੜੀ ਮੁੱਢਲੀ ਜਾਂਚ ਆ ਉਹ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਕੀ ਕਾਰਨ ਹੈ ਕਿ ਜਿਹਦੇ ਕਾਰਨ ਇਸ ਬਿਲਡਿੰਗ ਦੇ ਵਿੱਚ ਅੱਗ ਲੱਗੀ ਹੈ। Ludhiana ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.